ਮੈਂ ਜਦੋਂ ਸੱਟ ਤੇ ਮਾਰਿਆ ਮੇਰੇ।
ਗਾਣਾ ਗਲਤੀ ਕੇ ਲਈ ਆਪਣਾ ਹੋਊਗਾ।
ਓਏ ਇਹਨੂੰ ਚਾੜ ਦੋ।
ਜਾ ਓਏ, ਗਾਣਾ ਕਰਵਾ ਕੇ ਹੋਊਗਾ।
ਓ ਯਾਰ, ਕਿੱਥੋਂ ਜਾਊਗਾ? ਠੰਡ ਚੜੀ ਪਈ ਆ, ਬੰਦਾ ਤਾਂ ਨਹੀਂ ਖੜਾ ਹੁੰਦਾ।
ਬੰਦਾ ਤਾਂ ਨਹੀਂ ਖੜਾ ਹੁੰਦਾ।
ਔਰ ਤਾਈਓ ਪਟਾਈ ਜਾਂਦਾ ਕਹਿੰਦਾ ਇੱਥੇ
ਠੰਡ ਲੱਗਦੀ ਹੈ।
ਮੇਰਾ
ਜਾਂ ਦੋਸਤ ਕਹਿੰਦਾ ਉਹਨੇ ਆਨੇ ਕਿੱਦਾਂ ਦੇ
ਇਹਦਾ ਸਮਾਨ ਕਿੱਥੇ ਆ? ਓਏ ਬੋਲੇ।
ਚਲੋ ਬਈ, ਥੱਲੇ ਹੋ ਜਾਓ। ਚੌੜ ਨਹੀਂ ਕਰ ਦਿੰਦੇ।
ਤੈਨੂੰ ਚੱਕ ਕੇ ਲੈ ਜੂ ਇੱਥੇ ਕੋਈ।
ਓਏ, ਆਹ ਕੀ ਹੋਇਆ ਪਿਆ? ਓਏ, ਆਹ ਕੀ ਹੋਇਆ ਪਿਆ?
ਪਹਿਲਾਂ ਖੜ ਜਾ। ਹੈਲੋ
ਬਈ, ਉਹ ਚਿਲਡਰਨ ਨਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੰਗਰ ਲੈ ਕੇ ਆਏ ਹਾਂ, ਜੋ ਕਿ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਜਾਖਲ ਸਟੇਸ਼ਨ ਹਜ਼ੂਰ ਸਾਹਿਬ ਨੂੰ ਜਾਣ ਵਾਸਤੇ, ਜਾਣ ਵਾਲੀ ਟ੍ਰੇਨ ਲਈ ਲਾਇਆ ਜਾਂਦਾ। ਇਹ ਸੰਗਤ ਆਈ ਆਪਣੇ ਨਾਲ। ਇਹ ਲੰਗਰ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਜਾਖਲ ਸਟੇਸ਼ਨ ਦੇ ਹਜ਼ੂਰ ਸਾਹਿਬ ਨੂੰ ਜਾਣ ਵਾਲੀ ਟ੍ਰੇਨ ਲਈ ਲਗਾਇਆ ਜਾਂਦਾ। ਇਹ ਸੇਵਾ ਜਿਹੜੀ ਹੈ ਕਿ ਸੁਬਾਹ ਤੋਂ ਲੈ ਕੇ ਤਕਰੀਬਨ 9, 9:30 ਵਜੇ ਤੱਕ ਇਹ ਸਮੂਹ ਸੰਗਤ ਵੱਲੋਂ ਸੇਵਾ ਕੀਤੀ ਜਾਂਦੀ ਆ। ਚਲੋ ਬਾਈ। ਹੈਂ? ਹਾਂ, ਕਰਾਂਗੇ ਆਪ ਬੇਨਤੀ। ਇਹਦਾ YouTube ਤੇ ਉਹ ਕਰ ਰੱਖਿਆ ਮੈਂ। 9 ਹੋ ਗਏ।
ਓਏ, ਮੈਨੂੰ ਪਾਣੀ ਲਿਆ ਕੇ ਦੇਈ।
ਸੀਰਾ ਕਿੱਥੇ ਹੈਗਾ?
ਕੱਪ ਦਾ ਪਾਣੀ।
ਸੀਰਾ ਕਿੱਧਰ ਗਿਆ?
ਜੀ ਇੱਧਰ ਆ।
ਹੈ
ਕਦੇ ਉੱਤਰ ਗਿਆ।
ਸੀਰਾ ਕਿੱਧਰ ਗਿਆ? ਸੀਰਾ, ਸੀਰਾ ਕਿੱਧਰ ਗਿਆ ਹੈ?
ਸੀਰਾ ਤਾਂ ਵਗ ਗਿਆ।
ਅੱਛਾ, 66ਵਾਂ ਲੰਗਰ ਆਪਣਾ ਨਾ,
ਨਾ 73।
73ਵਾਂ।
73 ਮੈਂ।
ਚਲੋ ਫਿਰ ਤੇ ਤਕਰੀਬਨ ਆਪਣਾ 73ਵਾਂ ਲੰਗਰ ਹੋ ਗਿਆ ਜੀ, ਜਿਹੜਾ ਕਿ ਮਹੀਨੇ ਦੇ ਪਹਿਲੇ ਸ਼ਨੀਵਾਰ ਨੂੰ ਜਾਖਲ ਸਟੇਸ਼ਨ ਤੇ ਲਗਾਇਆ ਜਾਂਦਾ। ਟ੍ਰੇਨ ਤਕਰੀਬਨ 8:30 ਵਜੇ ਆਊਗੀ ਜਾਖਲ ਸਟੇਸ਼ਨ ਤੇ, ਤੇ ਜਿਹੜਾ ਕਿ ਲੰਗਰ ਆ ਇਹ ਸੰਗਤਾਂ ਨੂੰ ਵਰਤਾਇਆ ਜਾਣਾ। ਇਹ ਸਾਰੇ ਪਿੰਡ ਕਾਹਨਗੜ੍ਹ ਦੇ ਨੌਜਵਾਨ।
ਚਲੋ ਉੱਥੇ ਬਥੇਰੀ ਜਗ੍ਹਾ, ਉਧਰ ਪਰਾਂ ਟੱਪ ਜੀ, ਫਿਰ ਪਰਾਂ ਟੱਪ ਜੀ, ਉਧਰ ਸਾਰਾ ਦਿਨ ਇਕੱਠੇ ਰਹਿਣਾ।
ਚਲੋ ਵੀ ਕਾਲੇ,
ਚਾਰ ਨੂੰ ਨਹੀਂ ਫਿਰਦੇ, ਸੀਟੀਆਂ ਦੇਣਗੇ ਤੈਨੂੰ ਨਾਲ।
ਚਲੋ ਆਪਾਂ ਚਲੋ ਫਿਰ।
ਆ ਪਿੰਦੇ ਆ ਬੁੱਧ ਬੰਦਾ ਵੀ ਸੋਨੇ ਵਰਗਾ।
ਬੱਗੇ ਆ ਗਿਆ ਹੈ ਉਹ ਮੋਟਰਸਾਈਕਲ ਤੇ ਆਇਆ ਬੱਗੇ ਆ। ਬੱਗਾ ਸਾਡਾ ਸੇਵਾਦਾਰ ਆ। ਕਣਕ ਬੀਜ ਕੇ ਐਵੇਂ ਲੱਗਦਾ ਨਾ। ਚਲੋ ਇਹ ਭਾਈ ਕੰਮ ਕਰਨਾ।
ਦੇਖੋ ਦੇਖੋ ਤੁਸੀਂ ਆ ਰਹੇ ਹੋਗੇ ਬਾਈ, ਤੁਸੀਂ ਬਾਈ
ਤਰਨ ਸਿੰਘ ਆ, ਪਿਆਰਾ ਸਿੰਘ ਨਹੀਂ ਆਇਆ ਆਪਣਾ ਹੈ?
ਬਾਈ ਉਹਦੀ ਘਾਟ ਨਹੀਂ ਪੂਰੀ ਹੁੰਦੀ ਹੁਣ,
ਉਹਦਾ ਐ ਨਹੀਂ ਵਿਚਾਰਾ ਨਾ। ਚੱਲ
ਉਹਦੀ ਘਾਟ ਨਹੀਂ ਹੁਣ ਪੂਰੀ ਹੁੰਦੀ।
ਕੱਲ ਨੂੰ ਆਇਓ ਸਾਰੇ।
ਕੱਲ ਨੂੰ ਆਵਾਂਗੇ। ਹਾਂ, ਐਂ ਪਤਾ ਲੱਗੇ ਵੀ ਲੰਘੇ ਕਿਤੇ ਫੁੱਲ ਟਾਈਮ।
ਹੋਰ
ਪਰਮਾਤਮਾ ਨੇ ਬਸ ਜਦੋਂ ਪਰਾਂ ਲੰਘ ਜਾਓ ਨਾਲੇ ਲੰਗਰ ਚਕਾ ਦੀ ਉਹ ਤੇ ਲੰਘ ਜਾਓ।
ਓਏ ਓਏ,
ਬਾਬੇ
ਇੱਧਰ ਲਾਈਵ ਹੋ ਜਾ
ਕੋਈ ਗੱਲ ਨਹੀਂ।
ਡੋਲਦਾ ਨਹੀਂ ਆ।
ਬਾਈ ਜੀ, ਤੁਸੀਂ ਚਲੋ।
ਇਧਰੋਂ ਜਿਹੜੇ ਲਵੇ ਲਵੇ ਪਿੰਡਾਂ ਦੀ ਸੰਗਤਾਂ ਨੇਗੀਆਂ ਤੇ ਜਾਖਲ ਸਟੇਸ਼ਨ ਤੇ ਪਹੁੰਚਦੀਆਂ ਨੇਗੀਆਂ,
ਹਾਂ, ਦੋ ਜਣੇ ਤੂੰ ਲੱਗ ਕਰਨ ਨਾਲ ਬਾਈ।
ਮੈਨੂੰ ਇੱਕ ਤਾਂ ਪਾਣੀ ਦਾ ਲਿਆ ਕੇ ਦੇ।
ਜਿਵੇਂ ਕਿ ਜਾਖਲ ਹੋ ਗਿਆ, ਮੂਨਕ
ਮੈਂ ਤਾਂ ਜਾਂਦਾ ਨਹੀਂ, ਮੈਂ ਉਧਰ ਨਹੀਂ, ਮੈਂ ਟਰੈਕਟਰ ਤੇ ਉਹਨੇ ਤੇ ਮੈਂ ਟਰੈਕਟਰ ਤੇ ਬੈਠਾ।
ਤੇ ਹੋਰ ਦੇ ਨੇੜੇ ਨੇੜੇ ਪਿੰਡ ਦੇ ਕੜੈਲ, ਸਾਰੀਆਂ ਸੰਗਤਾਂ ਲੰਗਰ ਦੀ ਸੇਵਾ ਕਰਨ ਆਉਂਦੀਆਂ ਨੇ ਇੱਥੇ।
ਆ ਜਾ ਟਪਵਾਏ ਚੱਲ। ਹੋਰ ਤਾਂ ਜੀ ਠੀਕ ਹੋ?
ਅਲੱਗ-ਅਲੱਗ ਪਿੰਡਾਂ ਦੀ ਵਾਰੀ ਹੁੰਦੀ ਆ।
ਥੱਲੋਂ ਦੀ ਹਿੰਮਤ ਕਰਾਂਗੇ।
ਅੱਜ ਜਿਹੜੀ ਲੰਗਰ ਦੀ ਵਾਰੀ ਸੀ, ਇਹ ਪਿੰਡ ਕਾਹਨਗੜ੍ਹ ਦੀ ਸੰਗਤ ਵੱਲ ਸੀ।
ਇਹ ਚ ਪਾਣੀ ਦੀ ਬੋਤਲ ਹੈਗੀ ਆ, ਪਾਣੀ ਦੀ ਬੋਤਲ ਹੈਗੀ ਆ ਇਹ ਚ।
ਲੈ ਲੈ ਜਾ ਯਾਰ, ਮੈਂ ਤਾਂ ਕੀ ਕਰਨੀ ਹੈ ਨਾ, ਉਹ ਬੋਤਲ ਉਹ ਹੱਥ ਲਾਉਣ ਵਾਲੀ ਨਹੀਂ ਹੈਗੀ।
ਆ ਜਿਹੜਾ ਕਿ ਲੰਗਰ ਆਪਾਂ ਹੁਣ ਸਟੇਸ਼ਨ ਤੇ ਲੈ ਕੇ ਜਾ ਰਹੇ ਹਾਂ ਆਪਾਂ ਹੁਣ, ਤੇ ਉੱਥੇ ਲੰਗਰ ਰੱਖ ਕੇ ਆਪਾਂ ਜਾਪ ਕਰਕੇ, ਅਰਦਾਸ ਕਰਕੇ, ਉਸ ਤੋਂ ਉਪਰੰਤ ਜੋ ਟ੍ਰੇਨ ਆਊਗੀ ਤਾਂ ਸੰਗਤ ਨੂੰ ਲੰਗਰ ਵਰਤਾਇਆ ਜਾਊਗਾ। ਇੱਕ ਸੇਵਾ ਲਾਈ ਹੋਈ ਆਪਣੀ ਵਾਹਿਗੁਰੂ ਨੇ।
ਬਸ ਬਾਈ
3500 ਵੱਜ ਗਿਆ ਮਤਲਬ।
ਫਸਟ ਫਸਟ ਆ
ਦੇਖ ਕੇ ਲੰਘੇ ਉੱਥੋਂ ਦੀ ਬਈ। ਹੈ
ਖੜੇ ਕਿਉਂ ਇਕੱਠੇ ਹੋ ਕੇ ਬੈਠੇ ਨੇ ਯਾਰ ਸਾਰੇ, ਦੇਖੀ ਕੋਈ ਦੱਸਣਾ
ਹੈ ਟ੍ਰੇਨ ਦੇ ਥੱਲੇ ਲੰਘਣਾ ਪਊਗਾ ਨਾ, ਉਧਰ ਵਾਲਾ ਕੰਮ ਨਾ ਹੋ ਜੇ। ਅੱਛਾ, ਉੱਪਰ ਦੀ ਲੰਘਣਾ ਪਊਗਾ ਬਈ।
ਪੱਕਾ ਸੇਵਾਦਾਰ ਸੀ ਮਲਕੀਤ ਆ ਬੋਤਲ ਫੜ ਯਾਰ, ਮੈਨੂੰ ਚੱਲ ਮੈਂ ਹੀ ਭਰ ਲਿਆਉਂਗਾ ਯਾਰ।
ਹੈ ਚਲ ਇੱਧਰ ਦੀ ਉੱਪਰ ਦੀ ਲੰਘ ਜਾਓ ਬਈ।
ਹੈ। ਚੜ ਜਾਓਗੇ ਬਾਈ ਬਾਬੇ ਤੋਂ ਕੁਰਬਾਨ ਕੁਰਬਾਨ ਫੜਾ ਦਿਓ ਜੀ
ਇੱਕ ਮਿੰਟ ਲੈ, ਸ਼੍ਰੀ ਸਾਹਿਬ ਫੜਾ ਦੇ ਇੱਧਰ ਹੀ।
ਲਓ ਪਹੁੰਚ ਕੇ ਕਿਆ ਕਿਆ ਹੀ ਨਹੀਂ।
ਇਹ ਆ ਵੀ ਸ਼੍ਰੀ ਸਾਹਿਬ, ਦੇਖ ਕੇ ਧਾਰ ਪੋਚ ਕੇ ਜੀ। ਹੋਰ ਲਕੇਸ਼ਵਰ ਆਈ ਕਰਾ ਇੱਧਰ ਆ, ਚਾੜ ਉੱਪਰ ਇੱਧਰ ਆ। ਹੋ ਜੀ ਆਪਣਾ
ਫਿਰ ਮੇਰ ਪਤਾ ਨਹੀਂ ਯਾਰ, ਮੈਂ ਇਧਰੋਂ ਕੱਟਤਾ ਬਈ ਯਾਰ।
ਆਹ ਟਿਕਾਣਾ ਹੁੰਦਾ ਗਾ, ਇੱਥੇ ਲੰਗਰ ਰੱਖ ਕੇ ਤੇ ਜਾਪ ਕੀਤਾ ਜਾਂਦਾ। ਉਸ ਤੋਂ ਬਾਅਦ ਅਰਦਾਸ ਕਰਕੇ ਹਜ਼ੂਰ ਸਾਹਿਬ ਨੂੰ ਜਾਣ ਵਾਲੀ ਟ੍ਰੇਨ ਆਉਣ ਵਾਲੀ ਆ ਤੇ ਉਸ ਤੋਂ ਬਾਅਦ ਲੰਗਰ ਦੀ ਜਿਹੜੀ ਕਿ ਸੇਵਾ ਕੀਤੀ ਜਾਣੀ ਆ। ਚਾਚਾ ਆ ਬਿਠਾ ਲਓ ਸਫਾਈ ਕਰਕੇ।
ਪੂਰੀ ਹੁੰਦਾ ਹੈ ਨਹੀਂ
ਹੈਂ
ਝਾੜੂ ਹੈ ਨਹੀਂ।
ਝਾੜੂ ਮਾੜਾ ਹੋਰ ਮਾਰ
ਕਿੱਧਰ ਗਿਆ ਝਾੜੂ?
ਪਰ ਆਹ ਦੇਖ ਲੈ ਯਾਰ।
ਚੱਲ ਕਾਲੇ ਦੀ ਲੇਟ ਨੂੰ ਬਹੁਤ
ਠੀਕ ਆ, ਸਾਫ ਹੈ ਤਾਂ ਪੱਤੇ ਬੰਦੇ।
ਉਹ ਤਾਂ ਫੁੱਲ ਫੁੱਲ ਹੋ ਰਹੇ ਨੇ ਨਾ।
ਹਾਂ ਹਾਂ, ਉਹ ਕੀੜੀਆਂ ਜੀਆਂ ਨੇ।
ਇੱਕ ਝੋਲੀ ਮਾਰ ਦਿੰਦੇ ਫਿਰ।
ਝੋਲਾ ਮਾਰ ਦੋ ਝੋਲਾ।
ਚਲੋ ਆਈਂ ਬੈਠੇ ਨੇ ਆਪਾਂ।
ਨਾ ਇਧਰ ਹੀ ਬਣਾ
ਆਏ ਹਾਂ, ਇਹਦੇ ਮਾਰ ਦੋ ਗੱਲ। ਝਾੜੂ ਅੱਜ ਭੁੱਲਿਆ ਏ ਅੱਜ ਆਪਾਂ ਝੋਲੀਆਂ ਭੁੱਲਿਆ ਏ, ਉਹ ਨਹੀਂ ਲਿਆਂਦੀ ਆਪਾਂ ਨੇ ਹਨਾ, ਵੱਟ ਲੀਆਂ ਬਾਹਰ ਤਾਂ ਕੱਢ ਕੇ ਰੱਖੀ ਸੀ ਮੈਂ, ਕੱਢੀਆਂ ਤਾਂ ਹੈ ਸੀ ਬਾਹਰ।
ਝੋਲੀਆਂ ਨਹੀਂ ਆਈਆਂ ਨੇ
ਝੋਲੀਆਂ ਤਾਂ ਆ ਗਈਆਂ ਹੋਣੀਆਂ ਬਸ ਫੇਰ।
एक नंबर मिल जाता है, नंबर जैसे डालेगा।
ਆ ਜਾਓ ਬਾਈ ਸਾਰੇ ਇੱਧਰ ਆ।
ਉਹ ਹਿੱਲ ਗਿਆ।
ਬਸ।
ਬੈਠੂ ਨਹੀਂ।
ਬਿਠਾ ਸਾਰਿਆਂ ਨੂੰ, ਆਈਂ ਬੈਠ ਜਾਂਗੇ ਤਾਂ।
ਬਸ ਉਹ ਤਾਂ ਲਿਪੜ ਗਈ।
ਪ੍ਰਸ਼ਾਦ ਲੈਣ ਗਿਆ। ਚਲੋ ਆਏ ਨੇ।
ਉਹ ਨਾਲੇ ਉਹ ਚੱਪਲਾਂ ਵੀ ਉਹ ਲੇਟ ਹੁੰਦੀ।
ਉਹਦੇ ਨਾਲ ਤਾਂ ਆਏ ਨੇ ਦਾ ਡਾਣਾ।
ਨਾ ਜੀ, ਇਕੱਠੀ ਨਹੀਂ।
ਇਹ ਹੈ ਜੀ ਜਾਖਲ ਸਟੇਸ਼ਨ, ਜੋ ਕਿ ਹਰਿਆਣਾ ਦੇ ਵਿੱਚ ਪੈਂਦਾ। ਇਹ ਜਿਹੜੀ ਕਿ ਸੇਵਾ ਸੁਬਾਹ ਤੋਂ ਲੈ ਕੇ ਹੁਣ ਤੱਕ ਲੰਗਰ ਦੀ ਸੇਵਾ ਚੱਲਦੀ ਆ ਸਾਰੀ ਸਮੂਹ ਸੰਗਤ ਵੱਲੋਂ। YouTube ਤੇ ਲਾਈਵ ਕਰਕੇ ਆਵਾਂ।
ਸਮਾਂ ਕਿਤਨਾ ਹੋ ਗਿਆ?
7:04 ਮਿੰਟ ਹੋ ਗਏ ਜੀ।
ਕਰੀਏ ਸ਼ੁਰੂ?
ਚਲੋ ਆਜੋ। ਸੀਰਾ ਕਿਹਦਾ ਕਦੋਂ ਆਊਗਾ? ਹੈਂ? ਚਲੋ ਬੈਠ ਜਾਓ ਬਾਈ ਸਾਰੇ ਇੱਥੇ। ਪੀਲੀ ਲਾਈਨ ਤੋਂ ਇੱਧਰ ਹੋਏ ਸਾਰੇ। ਠੀਕ ਹੈ ਜੀ ਬੱਗੇ।
ਹਾਂ, ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਕੀ ਹੋ ਗਿਆ?
ਤਿਆਰੀ ਹੈ।
ਚੱਲ ਲਗੇ ਫਿਰ ਤੂੰ ਲਾ ਦੇ, ਤੇਰੀ ਆਵਾਜ਼ ਬਹੁਤ ਵਧੀਆ। ਕੱਲੇ ਬਾਤਾਂ ਵੀ ਦੋ ਜਣੇ। ਚੱਲ ਉਹ ਦੱਸ। ਉਹ ਉੱਥੇ ਵਗ ਜਾ ਆਪਾਂ ਨਾ ਉਹ ਉੱਥੇ।
ਹੁਣ ਵਾਹਿਗੁਰੂ ਦਾ ਜਾਪ ਕੀਤਾ ਜਾਣਾ ਸਾਰੀ ਹੀ ਸਮੂਹ ਸੰਗਤ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
Satnam Waheguru, Satnam Waheguru.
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। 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 ਸਤਿਨਾਮ।